ਹਾਂਜੀ, ਸਰਦੀਆਂ ਦੇ ਮੌਸਮ 'ਚ ਹਰ ਇੱਕ ਦੀਆਂ ਅੱਡੀਆਂ ਨੇ ਜਿਹੜੀਆਂ ਇਸ ਤਰੀਕੇ ਦੇ ਨਾਲ ਫਟ ਜਾਂਦੀਆਂ ਨੇ। ਆਪਾਂ ਉਹਨਾਂ ਲਈ ਪੱਕਾ ਹੱਲ ਲੈ ਕੇ ਆਏ ਹਾਂ। ਤੁਹਾਡੀਆਂ ਅੱਡੀਆਂ ਬਿਲਕੁਲ ਠੀਕ ਹੋ ਜਾਣਗੀਆਂ ਮਿੰਟੋ ਮਿੰਟੀ। ਤੁਸੀਂ ਕਰਨਾ ਕੀ ਹੈ, ਸਰ੍ਹੋਂ ਦਾ ਤੇਲ ਲੈ ਲਓ। ਸਰ੍ਹੋਂ ਦੇ ਤੇਲ ਨੂੰ ਕਿਸੇ ਕਟੋਰੀ ਦੇ ਵਿੱਚ ਪਾ ਕੇ ਸਿਲੰਡਰ 'ਤੇ ਰੱਖ ਦਿਓ, ਪੂਰੀ ਚੰਗੀ ਤਰ੍ਹਾਂ ਨਾਲ ਜਿਹੜਾ ਗਰਮ ਕਰ ਲਓ। ਉਸ ਤੋਂ ਬਾਅਦ ਤੁਸੀਂ ਲੈਣੀਆਂ ਨੇ ਦੋ ਮੋਮਬੱਤੀਆਂ, ਇਹਨਾਂ ਨੂੰ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਤੁਸੀਂ ਤੋੜ ਦਿਓ। ਇੱਧਰ ਤੁਹਾਡਾ ਸਰ੍ਹੋਂ ਦਾ ਤੇਲ ਹੈ ਜਿਹੜਾ ਉਹ ਚੰਗੀ ਤਰ੍ਹਾਂ ਨਾਲ ਗਰਮ ਹੋ ਚੁੱਕਿਆ। ਜਦੋਂ ਇਹ ਪੂਰਾ ਕੜ ਜੇ, ਉਸ ਤੋਂ ਬਾਅਦ ਤੁਸੀਂ ਨੇ ਇਹਦੇ 'ਚ ਜਿਹੜੀਆਂ ਹੈਗੀਆਂ ਨੇ ਮੋਮਬੱਤੀਆਂ, ਉਹ ਪਾ ਦੇਣੀਆਂ ਨੇ। ਮੋਮਬੱਤੀਆਂ ਪਾਉਣ ਤੋਂ ਬਾਅਦ ਤੁਸੀਂ ਇੱਕ ਲੈਣੀ ਹੈ ਮੁਸ਼ਕ ਕਪੂਰ ਦੀ ਟਿੱਕੀ। ਇਹ ਤੁਹਾਨੂੰ ਬਈ ਦੁਕਾਨ ਤੋਂ ਜਾਂ ਪੰਸਾਰੀ ਤੋਂ ਬੜੀ ਆਸਾਨੀ ਦੇ ਨਾਲ ਮਿਲ ਜੂਗੀ। ਉਸ ਤੋਂ ਬਾਅਦ ਤੁਸੀਂ ਇਹਦਾ ਬਰੀਕ ਪਾਊਡਰ ਹੈ ਜਿਹੜਾ ਕੁੱਟ ਕੇ ਬਣਾ ਲੈਣਾ। ਬਰੀਕ ਪਾਊਡਰ ਕੁੱਟਣ ਤੋਂ ਬਾਅਦ ਤੁਸੀਂ ਇਹ ਵੀ ਗਰਮ ਤੇਲ ਦੇ ਵਿੱਚ ਪਹਿਲਾਂ ਜਿਹੜੇ ਇਹ ਧਾਗੇ ਨੇ ਇਹਨਾਂ ਨੂੰ ਤੁਸੀਂ ਕੱਢ ਦਿਓ ਮੋਮਬੱਤੀਆਂ ਵਾਲੇ। ਉਸ ਤੋਂ ਬਾਅਦ ਜਿਹੜਾ ਤੁਸੀਂ ਪਾਊਡਰ ਬਣਾਇਆ ਮੁਸ਼ਕ ਕਪੂਰ ਦਾ, ਉਹ ਵੀ ਤੁਸੀਂ ਇਹਦੇ 'ਚ ਐਡ ਕਰ ਦਿਓ। ਚੰਗੇ ਤਰੀਕੇ ਦੇ ਨਾਲ ਪਕਾ ਲਓ। ਪਕਾਉਣ ਤੋਂ ਬਾਅਦ ਜਿਹੜਾ ਤੁਹਾਡਾ ਤੇਲ ਹੈ ਇਹ ਬਣ ਕੇ ਰੈਡੀ ਹੋ ਗਿਆ। ਹੁਣ ਇਹਨੂੰ ਤੁਸੀਂ ਸ਼ਾਮ ਨੂੰ ਪੈਣ ਲੱਗੇ ਜਿਹੜੀਆਂ ਤੁਹਾਡੀਆਂ ਅੱਡੀਆਂ ਨੇ ਉਹਨਾਂ ਨੂੰ ਕੋਸੇ ਕੋਸੇ ਦੇ ਵਿੱਚ ਇਸ ਤਰ੍ਹਾਂ ਨਾਲ ਪਹਿਲਾਂ ਡਿੱਪ ਕਰ ਲਓ। ਉਸ ਤੋਂ ਬਾਅਦ ਇਹਦੇ 'ਤੇ ਇੱਕ ਲੇਅਰ ਬਣ ਜੂਗੀ। ਉਸ ਤੋਂ ਬਾਅਦ 2 ਮਿੰਟ ਬਾਅਦ ਤੁਸੀਂ ਇਹਦੇ 'ਚ ਫਿਰ ਡਿੱਪ ਕਰਨਾ। ਡਿੱਪ ਕਰਨ ਤੋਂ ਬਾਅਦ ਇਹਦੇ 'ਤੇ ਇੱਕ ਹੋਰ ਲੇਅਰ ਚੜ੍ਹ ਜੂਗੀ ਅਤੇ ਇਹ ਤੁਹਾਡੀਆਂ ਅੱਡੀਆਂ ਦਾ ਜਿਹੜਾ ਹੈਗਾ ਕਵਰ ਬਣ ਗਿਆ, ਸੇਫਟੀ ਕਵਰ। ਇਹਦੇ ਨਾਲ ਜਿਹੜੀਆਂ ਤੁਹਾਡੀਆਂ ਅੱਡੀਆਂ ਨੇ ਬਿਲਕੁਲ ਠੀਕ ਹੋ ਜਾਣਗੀਆਂ, ਸਾਫ਼ ਹੋ ਜਾਣਗੀਆਂ, ਕੋਈ ਦਰਦ ਨਹੀਂ ਹੋਊਗਾ।